ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅੱਜ ਦੀ ਰਾਤ ਤੁਸੀਂ ਆਪਣੇ ਘਰ ਵਿੱਚ ਦੇਸੀ ਘਿਓ ਦਾ ਇਹ ਉਪਾਅ ਕਰ ਲੈਂਦੇ ਹੋ ਤਾਂ ਪੰਜ ਦਿਨਾਂ ਦੇ ਵਿੱਚ ਹੀ ਤੁਹਾਨੂੰ ਮਨਪਸੰਦ ਰਿਸ਼ਤਾ ਆ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ, ਤੁਹਾਡੇ ਸਾਰੇ ਹੀ ਕਾਰਜ ਸਿੱਧ ਹੋ ਜਾਣ। ਤੁਹਾਡੇ ਲਈ ਇਹ ਵੀਡੀਓ ਅੱਜ ਦੀ ਬੜਾ ਹੀ ਮਹੱਤਵ ਰੱਖਦੀ ਹੈ, ਬਹੁਤ ਹੀ ਵੱਖਰਾ ਸਥਾਨ ਹੈ। ਇਸ ਦਾ ਕਾਰਨ ਤੁਸੀਂ ਜਾਣਦੇ ਹੋ ਕਿ ਜੇਕਰ ਅੱਜ ਰਾਤ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਨੂੰ ਮਨਚਾਹਾ ਰਿਸ਼ਤਾ ਪ੍ਰਾਪਤ ਹੋ ਜਾਵੇਗਾ, ਕਿਉਂਕਿ ਇਹਨਾਂ ਦਿਨਾਂ ਵਿੱਚ ਅੰਮ੍ਰਿਤ ਵਰਸਦਾ ਹੈ। ਉਸ ਨੂੰ ਲੋਕ ਆਪਣੀ ਕਿਸੇ ਵੀ ਮਨੋਕਾਮਨਾ ਨੂੰ ਪੂਰੀ ਕਰਨ ਲਈ ਪ੍ਰਸ਼ਾਦ ਵੀ ਰੱਖਦੇ ਹਨ। ਕਈ ਲੋਕ ਤਾਂ ਖੀਰ ਬਣਾ ਕੇ ਰੱਖਦੇ ਹਨ ਤੇ ਫਿਰ ਕਈ ਉਸ ਨੂੰ ਗ੍ਰਹਿਣ ਕਰਦੇ ਹਨ। ਹੁਣ ਕਈ ਵਾਰੀ ਜੋ ਪੂਰਨਮਾਸ਼ੀ, ਮੱਸਿਆ ਜਾਂ ਕੋਈ ਵੀ ਖਾਸ ਦਿਨ ਹੁੰਦਾ ਹੈ ਤਾਂ ਸਾਧ ਸੰਗਤ ਜੀ ਉਸ ਦਿਨ ਇਹ ਲੋਕ ਉਪਾਅ ਬਹੁਤ ਜਲਦੀ ਹੀ ਕਰ ਲੈਂਦੇ ਹਨ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਤਾਂ ਕਿ ਤੁਹਾਨੂੰ ਵੀ ਪਰਮਾਤਮਾ ਜੀ ਦੀ ਕਿਰਪਾ ਹਾਸਿਲ ਹੋ ਜਾਵੇ। ਸਾਧ ਸੰਗਤ ਜੀ, ਕੁਝ ਖਾਸ ਦਿਨ ਮਹੀਨੇ ਵਿੱਚ ਹਰ ਮਹੀਨੇ ਹੀ ਆਉਂਦੇ ਹਨ, ਜਿਵੇਂ ਪੂਰਨ ਜਿਵੇਂ ਪੂਰਨਮਾਸ਼ੀ ਦਾ ਦਿਨ ਹੋ ਗਿਆ, ਮੱਸਿਆ ਦਾ ਦਿਨ ਹੋ ਗਿਆ ਜਾਂ ਸੰਗਰਾਂਦ ਦਾ ਦਿਨ ਹੋ ਗਿਆ। ਹਾਲਾਂਕਿ ਹਰ ਮਹੀਨੇ ਆਉਂਦੇ ਹਨ, ਪਰ ਇਹ ਬੜੇ ਹੀ ਵਿਸ਼ੇਸ਼ ਦਿਨ ਹੁੰਦੇ ਹਨ। ਹੁਣ ਗੱਲ ਕਰਦੇ ਹਾਂ ਜੀ ਪੂਰਨਮਾਸ਼ੀ ਵਾਲੇ ਦਿਨ ਤੁਸੀਂ ਕੀ ਕਰਨਾ ਹੈ। ਜਿਨ੍ਹਾਂ ਬੱਚਿਆਂ ਦੇ ਵਿਆਹ ਨੂੰ ਲੈ ਕੇ ਦੇਰੀ ਹੋ ਰਹੀ ਹੈ, ਜਿਨ੍ਹਾਂ ਬੱਚਿਆਂ ਦੇ ਵਿਆਹ ਦਾ ਯੋਗ ਨਹੀਂ ਬਣ ਰਿਹਾ, ਉਹਨਾਂ ਬੱਚਿਆਂ ਨੂੰ ਜੇ ਸਮਾਂ ਹੋਵੇ ਤਾਂ ਇਹ ਉਪਾਅ ਉਹ ਪੂਰਨਮਾਸ਼ੀ ਵਾਲੇ ਦਿਨ ਵੀ ਕਰ ਸਕਦੇ ਹਨ ਜਾਂ ਸੋਮਵਾਰ ਦੀ ਰਾਤ ਨੂੰ ਵੀ ਕਰ ਸਕਦੇ ਹਨ। ਪੁੰਨਿਆ ਵਾਲੇ ਦਿਨ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰ ਲਿਓ। ਮਾਵਾਂ ਖਾਸ ਤੌਰ ਤੇ ਇਹ ਉਪਾਅ ਜ਼ਰੂਰ ਕਰ ਸਕਦੀਆਂ ਹਨ। ਤੁਸੀਂ ਇਸ ਦਿਨ ਆਪਣੇ ਬੱਚਿਆਂ ਦੇ ਵਿਆਹ ਦੇ ਲਈ, ਜਿਨ੍ਹਾਂ ਦੇ ਵਿਆਹ ਵਿੱਚ ਦੇਰੀ ਹੋ ਰਹੀ ਹੈ, ਉਹਨਾਂ ਲਈ ਇਹ ਉਪਾਅ ਤੁਸੀਂ ਜ਼ਰੂਰ ਕਰਨਾ ਹੈ। ਹਾਲਾਂਕਿ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਹੈ ਇਸ ਉਪਾਅ ਨੂੰ, ਉਹਨਾਂ ਲਈ ਇਹ ਉਪਾਅ ਤੁਸੀਂ ਜ਼ਰੂਰ ਕਰੋ, ਪਰ ਮਾਂ ਨੇ ਪੂਰੀ ਤਰ੍ਹਾਂ ਧਿਆਨ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਤੁਹਾਨੂੰ ਕੀ ਕਰਨਾ ਹੋਵੇਗਾ ਕਿ ਜਿਸ ਦਿਨ ਪੁੰਨਿਆ ਹੋਵੇਗੀ ਉਸ ਦਿਨ ਰਾਤ ਨੂੰ ਤੁਹਾਡੇ ਕੋਲ ਜੋ ਸਮੱਗਰੀ ਹੋਣੀ ਚਾਹੀਦੀ ਹੈ ਉਹ ਇਹ ਹੋਣੀ ਚਾਹੀਦੀ ਹੈ। ਇੱਕ ਤਾਂ ਦੇਸੀ ਘਿਓ ਜ਼ਰੂਰ ਹੋਣਾ ਚਾਹੀਦਾ ਹੈ। ਵੇਖੋ, ਤੁਹਾਨੂੰ ਕਹਿ ਰਹੇ ਹਾਂ ਇੱਕ ਚਮਚ ਦੇਸੀ ਘਿਓ ਵੀ ਕਾਫੀ ਹੈ, ਪਰ ਫਿਰ ਵੀ ਜੇ ਤੁਸੀਂ ਵੱਧ ਘਿਓ ਰੱਖਦੇ ਹੋ, ਜਿਵੇਂ ਕਿ ਅੱਧੀ ਕਟੋਰੀ, ਪੌਣੀ ਕਟੋਰੀ ਜਾਂ ਫਿਰ ਪੂਰੀ ਛੋਟੀ ਜਿਹੀ ਕੌਲੀ ਹੋਵੇ, ਜਿੰਨੀ ਵੀ ਤੁਸੀਂ ਰੱਖ ਸਕਦੇ ਹੋ, ਇੱਕ ਕਟੋਰੀ ਛੋਟੀ ਪੂਰੀ ਭਰੀ ਵੀ ਹੋ ਸਕਦੀ ਹੈ ਤਾਂ ਬੜੀ ਚੰਗੀ ਗੱਲ ਹੈ, ਕਿਉਂਕਿ ਉਸ ਨੂੰ ਇਸ ਸਮੇਂ ਵਰਤਿਆ ਜਾ ਸਕਦਾ ਹੈ।
ਅਤੇ ਇਸ ਨਾਲ ਹੀ ਤੁਹਾਨੂੰ ਚਾਹੀਦਾ ਹੋਵੇਗਾ ਥੋੜ੍ਹਾ ਜਿਹਾ ਗੰਗਾ ਜਲ। ਜੇਕਰ ਇੱਕ ਲੋਟਾ ਭਰਿਆ ਹੋਇਆ ਜਲ ਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੋਵੇਗੀ। ਇਹ ਗੰਗਾ ਜਲ ਕਿਸੇ ਵੀ ਧਾਰਮਿਕ ਸਥਾਨ ਦਾ ਹੋ ਸਕਦਾ ਹੈ, ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਇੱਕ ਪੂਰਾ ਹੀ ਲੋਟਾ ਗੰਗਾ ਜਲ ਦੇ ਨਾਲ ਭਰ ਸਕਦੇ ਹੋ, ਨਹੀਂ ਤਾਂ ਤੁਸੀਂ ਸਧਾਰਨ ਪਾਣੀ ਵੀ ਸਾਫ਼ ਸੁਥਰਾ ਲੈ ਸਕਦੇ ਹੋ, ਉਹ ਵੀ ਇਸ ਵਿੱਚ ਮਿਲਾ ਸਕਦੇ ਹੋ। ਇਸ ਨਾਲ ਤੁਹਾਨੂੰ ਕੀ ਚਾਹੀਦਾ ਹੋਵੇਗਾ ਕਿ ਇੱਕ ਛੋਟਾ ਜਿਹਾ ਸਫੇਦ ਰੁਮਾਲ ਲੈਣਾ ਹੈ। ਉਸ ਦੇ ਉੱਪਰ ਤੁਸੀਂ ਰੱਖੇ ਹੋਏ ਥੋੜ੍ਹੇ ਜਿਹੇ ਚਾਵਲ, ਭਾਵ ਕਿ ਇੱਕ ਮੁੱਠੀ ਚਾਵਲ ਹੀ ਤੁਹਾਡੇ ਲਈ ਕਾਫੀ ਹਨ। ਤੁਸੀਂ ਇੱਕ ਮੁੱਠੀ ਚਾਵਲ ਲੈਣੇ ਹਨ, ਜੋ ਵੀ ਤੁਸੀਂ ਰੱਖ ਸਕਦੇ ਹੋ, ਪਰ ਮੈਂ ਇਹੀ ਤੁਹਾਨੂੰ ਕਹਾਂਗੀ ਤੁਸੀਂ ਇੱਕ ਮੁੱਠ ਚਾਵਲ ਦੀ ਜ਼ਰੂਰ ਰੱਖੋ। ਤਾਂ ਸਾਧ ਸੰਗਤ ਜੀ, ਇਹ ਚੀਜ਼ਾਂ ਤੁਹਾਨੂੰ ਪੂਰਨਮਾਸ਼ੀ ਭਾਵ ਕਿ ਪੁੰਨਿਆ ਵਾਲੇ ਦਿਨ ਇਹ ਸਮੱਗਰੀ ਤਿਆਰ ਕਰਨੀ ਹੋਵੇਗੀ। ਇਸ ਨੂੰ ਲੈਣ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੋਵੇਗਾ ਕਿ ਜਿਵੇਂ ਚੰਦਰ ਦੇਵ ਉਹਦੇ ਹੋਣਗੇ ਤਾਂ ਸੂਤਕ ਲੱਗਾ ਹੋਵੇਗਾ, ਤਾਂ ਇਸ ਲਈ ਇਹ ਕਿਰਨਾਂ ਉਸ ਉੱਪਰ ਸਿੱਧੀਆਂ ਪੈ ਰਹੀਆਂ ਹੋਣਗੀਆਂ। ਤਾਂ ਫਿਰ ਤੁਸੀਂ ਖੀਰ ਜੇ ਉਸਦੀ ਬਣਾ ਕੇ ਇਸ ਦਿਨ ਰੱਖਦੇ ਹੋ ਤਾਂ ਕਦੋਂ ਰੱਖੋਗੇ? ਰਾਤ ਨੂੰ ਲਗਭਗ ਸਵਾ ਢਾਈ ਕੁ ਵਜੇ ਦੇ ਵਿਚਕਾਰ ਆਸ-ਪਾਸ ਚੰਦਰਮਾ ਸ਼ੁੱਧ ਹੋ ਜਾਵੇਗਾ। ਜੇ ਚੰਦਰਮਾ ਨੂੰ ਗ੍ਰਹਿਣ ਲੱਗਦਾ ਹੈ, ਮਤਲਬ ਯਾਨੀ ਕਿ ਗ੍ਰਹਿਣ ਹਟ ਜਾਵੇਗਾ। ਉਸ ਵੇਲੇ ਜੇ ਲੋਕ ਬਹੁਤ ਹੀ ਉਤਸ਼ਾਹੀ ਹੋਣਗੇ, ਉਹ ਖੀਰ ਵੀ ਉਸੇ ਵੇਲੇ ਹੀ ਬਣਾਉਣਗੇ ਤੇ ਚੰਦਰਮਾ ਦੀ ਰੌਸ਼ਨੀ ਵਿੱਚ ਰੱਖਣਗੇ, ਜੋ ਸਵੇਰ ਤੱਕ ਉਸ ਵਿੱਚ ਜੋ ਵੀ ਅਸ਼ੁੱਧੀ ਕਿਰਨਾਂ ਹਨ, ਚੰਦਰਮਾ ਤੋਂ ਜੋ ਅੰਮ੍ਰਿਤ ਵਰਸਦਾ ਹੈ, ਉਹ ਖੀਰ ਵਿੱਚ ਵਸ ਜਾਵੇਗਾ। ਜੇਕਰ ਤੁਸੀਂ ਸੌਣਾ ਵੀ ਚਾਹੁੰਦੇ ਹੋ ਤਾਂ ਧਿਆਨ ਰੱਖੋ, ਕਿਉਂਕਿ ਇਹ ਰਾਤ ਸਾਲ ਵਿੱਚ ਇੱਕ ਵਾਰੀ ਆਉਂਦੀ ਹੈ। ਤੁਸੀਂ ਕੀ ਕਰੋਗੇ ਕਿ ਜਿਵੇਂ ਹੀ ਚੰਦਰਮਾ ਸ਼ੁੱਧ ਹੋ ਜਾਵੇ, ਤੁਸੀਂ ਆਪਣੀ ਛੱਤ ਤੇ ਜਿੱਥੇ ਚੰਦਰ ਦੇਵ ਦੀਆਂ ਕਿਰਨਾਂ ਪੈ ਰਹੀਆਂ ਹੋਣ, ਜਿੱਥੇ ਚੰਦਰਦੇਵ ਦਿਸ ਰਹੇ ਹੋਣ, ਉੱਥੇ ਇੱਥੇ ਇਹ ਸਫੇਦ ਕੱਪੜੇ 'ਚ ਰੱਖੇ ਹੋਏ ਚਾਵਲ, ਥੋੜ੍ਹਾ ਜਿਹਾ ਗੰਗਾ ਜਲ ਭਰਿਆ ਲੋਟਾ, ਇੱਕ ਚਮਚ ਜਾਂ ਇਸ ਤੋਂ ਵੱਧ ਕਟੋਰੀ ਵਿੱਚ ਘਿਓ, ਇਹ ਸਭ ਕੁਝ ਤੁਸੀਂ ਛੱਤ ਤੇ ਰੱਖ ਆਉਣਾ ਹੈ। ਛੱਤ ਤੇ ਨਹੀਂ ਤਾਂ ਬਾਲਕੋਨੀ ਵਿੱਚ ਰੱਖ ਸਕਦੇ ਹੋ, ਜਿੱਥੇ ਚੰਦਰਦੇਵ ਦੇ ਦਰਸ਼ਨ ਹੋ ਰਹੇ ਹੋਣ ਉੱਥੇ ਹੀ ਰੱਖ ਸਕਦੇ ਹੋ। ਰੱਖਣ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੋਵੇਗਾ? ਜਿਵੇਂ ਅਗਲਾ ਦਿਨ ਆਵੇਗਾ, ਉਸ ਦਿਨ ਤੋਂ ਬਾਅਦ ਜਿਹੜਾ ਦਿਨ ਆਉਂਦਾ ਹੈ, ਜੋ ਚਾਵਲ ਹਨ ਇਹਨਾਂ ਨੂੰ ਤੁਸੀਂ ਭੋਲੇਨਾਥ ਨੂੰ ਅਰਪਿਤ ਕਰ ਦੇਣਾ ਹੈ। ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਪੂਰੀ ਕਰਨ ਦੇ ਲਈ ਛੱਤ ਤੇ ਰੱਖਣ ਜਾਓ, ਤਾਂ ਜੋ ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਦੇ ਨਾਲ ਜੇਕਰ ਤੁਸੀਂ ਇਹ ਉਪਾਅ ਕਰਦੇ ਹੋ। ਇਹ ਜਿਹੜਾ ਦੇਸੀ ਘਿਓ ਹੈ, ਇਸ ਨਾਲ ਆਟੇ ਦਾ ਇੱਕ ਦੀਵਾ ਬਣਾ ਕੇ ਭਗਵਾਨ ਭੋਲੇਨਾਥ ਦੇ ਪਾਸ ਅਰਪਿਤ ਕਰਨਾ ਹੈ। ਜਿਹੜਾ ਤੁਸੀਂ ਗੰਗਾ ਜਲ ਲਿਆ ਸੀ, ਉਸ ਦੇ ਨਾਲ ਭੋਲੇਨਾਥ ਦਾ ਅਭਿਸ਼ੇਕ ਕਰਨਾ ਹੈ। ਤੁਸੀਂ ਸਭ ਜਾਣਦੇ ਹੋ ਚੰਦਰ ਦੇਵ ਜੋ ਹਨ ਉਹ ਭੋਲੇਨਾਥ ਦੇ ਮਸਤਕ ਦੇ ਵੇੜੇ ਹੋਏ ਹੁੰਦੇ ਹਨ। ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇਗੀ। ਤੁਹਾਡੀ ਮਨੋਕਾਮਨਾ ਪੂਰੀ ਕਰਨ ਲਈ ਤੁਹਾਨੂੰ ਇਹ ਸਭ ਕਰਨਾ ਹੋਵੇਗਾ, ਯਾਨੀ ਕਿ ਦੀਵਾ ਜਲਾਉਣਾ ਹੋਵੇਗਾ। ਤੁਸੀਂ ਦੇਸੀ ਘਿਓ ਦਾ ਜਲਾਉਣਾ ਹੈ। ਉਸ ਨਾਲ ਤੁਹਾਨੂੰ ਉਹ ਚਾਵਲ ਸ਼ਿਵਲਿੰਗ ਨੂੰ ਅਰਪਿਤ ਕਰਨੇ ਹੋਣਗੇ। ਇਹ ਕੰਮ ਤੁਸੀਂ ਮੰਦਿਰ ਵਿੱਚ ਕਰਕੇ ਆ ਸਕਦੇ ਹੋ।
ਅਤੇ ਇੱਕ ਲੋਟਾ ਗੰਗਾ ਜਲ ਦਾ ਜਿਹੜਾ ਹੈ ਉਸ ਦੇ ਨਾਲ ਤੁਸੀਂ ਅਭਿਸ਼ੇਕ ਕਰਨਾ ਹੈ। ਹੁਣ ਜੋ ਘਿਓ ਜਿਵੇਂ ਮੈਂ ਕਿਹਾ ਹੈ ਕਿ ਵੱਧ ਤੋਂ ਵੱਧ ਰੱਖ ਸਕਦੇ ਹੋ, ਤਾਂ ਤੁਸੀਂ ਉਸ ਘਿਓ ਨੂੰ ਫਿਰ ਬਾਅਦ ਵਿੱਚ ਕੀ ਕਰੋਗੇ ਕਿ ਜਦੋਂ ਭੋਲੇਨਾਥ ਲਈ ਇੱਕ ਦੀਵਾ ਜਲਾਉਂਦੇ ਹੋ ਤਾਂ ਆਪਣੀ ਮਨੋਕਾਮਨਾ ਪੂਰੀ ਕਰਨ ਲਈ ਉਸ ਤੋਂ ਬਾਅਦ ਜੋ ਘਿਓ ਬਚਿਆ ਹੋਵੇਗਾ ਉਸ ਨਾਲ ਤੁਸੀਂ ਦੀਪਾਵਲੀ ਦੇ ਦਿਨ ਵੀ ਇੱਕ ਜਿਹੜਾ ਦੀਵਾ ਜਲਾਉਂਦੇ ਹੋ, ਭਾਵ ਕਿ ਜਿਸ ਵੀ ਸ਼ੁਭ ਮੌਕੇ ਤੇ ਤੁਸੀਂ ਘਿਓ ਦਾ ਦੀਵਾ ਜਗਾਉਂਦੇ ਹੋ ਜਿਸ ਵਿੱਚ ਕਿ ਚੰਦਰਮਾ ਦੀਆਂ ਕਿਰਨਾਂ ਯਾਨੀ ਕਿ ਅੰਮ੍ਰਿਤ ਵਰਸਿਆ ਹੋਇਆ ਹੋਵੇਗਾ, ਇਸ ਘਿਓ ਦੇ ਨਾਲ ਤੁਸੀਂ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਦੇ ਅੱਗੇ ਵੀ ਦੀਵਾ ਜਲਾ ਸਕਦੇ ਹੋ। ਇਸ ਨਾਲ ਸਿਰਫ ਵਿਆਹ ਦੀ ਹੀ ਨਹੀਂ ਸਗੋਂ ਤੁਹਾਡੇ ਜੀਵਨ ਦੀਆਂ ਹੋਰ ਵੀ ਕਈ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਖਾਸ ਤੌਰ ਤੇ ਧਨ ਦੀ ਪਰੇਸ਼ਾਨੀ ਦੂਰ ਹੋਵੇਗੀ ਤੇ ਇਸ ਨਾਲ ਤੁਸੀਂ ਹਨੂਮਾਨ ਜੀ ਦੇ ਅੱਗੇ ਵੀ ਇਸ ਘਿਓ ਨਾਲ ਦੀਵਾ ਜਲਾਉਣਾ ਹੈ। ਮੰਦਰ ਵਿੱਚ ਵੀ ਜਾ ਕੇ, ਸ਼ੰਕਰ ਭਗਵਾਨ ਦੇ ਮੰਦਰ ਵਿੱਚ ਵੀ ਜਦੋਂ ਤੁਸੀਂ ਜਾਓ, ਉੱਥੇ ਸਾਰੀ ਸਮੱਗਰੀ ਸ਼ਿਵਲਿੰਗ ਤੇ ਅਰਪਿਤ ਕਰ ਦੇਣੀ ਹੈ। ਬਾਲਾ ਜੀ ਦਾ ਵੀ ਜੇਕਰ ਮੰਦਰ ਹੈ ਤਾਂ ਉੱਥੇ ਵੀ ਜਾ ਸਕਦੇ ਹੋ। ਘਿਓ ਦਾ ਦੀਵਾ ਉੱਥੇ ਜਲਾਉਣਾ ਹੈ। ਇਸ ਘਿਓ ਨੂੰ ਫਿਰ ਸੰਭਾਲ ਕੇ ਰੱਖਣਾ ਹੈ, ਜਿਹੜਾ ਬਾਕੀ ਬਚ ਜਾਂਦਾ ਹੈ। ਜਦੋਂ ਤੁਹਾਡਾ ਕੋਈ ਸ਼ੁਭ ਮੌਕਾ ਆਵੇ ਤਾਂ ਤੁਸੀਂ ਇਸ ਘਿਓ ਦਾ ਫਿਰ ਦੀਵਾ ਜਲਾ ਸਕਦੇ ਹੋ। ਆਪਣੇ ਭਗਵਾਨ ਨੂੰ ਮਨਾਉਣਾ ਹੈ। ਤੁਹਾਨੂੰ ਵੱਧ ਦਿਨਾਂ ਦੀ ਲੋੜ ਪੈ ਸਕਦੀ ਹੈ। ਸਿਰਫ ਪੰਜ ਤੋਂ ਸੱਤ ਦਿਨਾਂ ਦੇ ਅੰਦਰ ਭਗਵਾਨ ਭੋਲੇਨਾਥ ਜੀ ਦਾ ਚਮਤਕਾਰ ਦਿਖੇਗਾ। ਉਪਾਅ ਕਰਦਿਆਂ ਹੀ ਜਿਸ ਦਿਨ ਕੀ ਪੂਰਨਮਾਸ਼ੀ ਹੈ, ਉਸ ਤੋਂ ਬਾਅਦ ਵੀ ਜੋ ਵੀ ਵਾਰ ਆਵੇਗਾ ਉਸ ਦਿਨ ਤੁਸੀਂ ਭਗਵਾਨ ਭੋਲੇਨਾਥ ਨੂੰ ਇਹਨਾਂ ਚੀਜ਼ਾਂ ਨਾਲ ਅਭਿਸ਼ੇਕ ਜ਼ਰੂਰ ਕਰ ਸਕਦੇ। ਤੁਸੀਂ ਵੇਖੋਗੇ ਤੁਹਾਡੇ ਬੱਚੇ ਦਾ ਵਿਆਹ ਦੇ ਤੁਰੰਤ ਯੋਗ ਬਣਨੇ ਸ਼ੁਰੂ ਹੋ ਜਾਣਗੇ। ਪਹਿਲੀ ਗੱਲ ਤੇ ਦੂਜੀ ਗੱਲ, ਰਿਸ਼ਤਾ ਮਨਪਸੰਦ ਦਾ ਆਵੇਗਾ, ਯੋਗ ਆਵੇਗਾ, ਯੋਗ ਵੀ ਬਣੇਗਾ ਜੋ ਤੁਹਾਨੂੰ ਸ਼ਾਇਦ ਹੁਣ ਤੱਕ ਪਸੰਦ ਨਹੀਂ ਆ ਰਿਹਾ ਹੋਵੇਗਾ। ਕਿਹੜਾ ਰਿਸ਼ਤਾ ਕਰੀਏ, ਕਿਹੜਾ ਨਾ ਕਰੀਏ, ਤੁਸੀਂ ਜਿਹੜੀ ਵੀ ਦੁਚਿੱਤੀ ਵਿੱਚ ਫਸੇ ਹੋਏ ਸੀ, ਤੁਹਾਨੂੰ ਹੁਣ ਇਹ ਰਿਸ਼ਤਾ ਤੁਰੰਤ ਪਸੰਦ ਆ ਜਾਵੇਗਾ। ਬੱਚਿਆਂ ਦਾ ਰਿਸ਼ਤਾ ਤੈਅ ਹੋ ਜਾਵੇਗਾ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਵੇਖਿਓ। ਜਿਵੇਂ ਕਿ ਪੂਰਨਮਾਸ਼ੀ ਦਾ ਦਿਨ ਆਉਣ ਹੀ ਵਾਲਾ ਹੈ, ਇਹ ਉਪਾਅ ਤੁਹਾਡੇ ਲਈ ਬਹੁਤ ਚਮਤਕਾਰੀ ਸਾਬਿਤ ਹੋ ਜਾਵੇਗਾ। ਤੁਹਾਡੀ ਹਰ ਇੱਛਾ ਨੂੰ ਪੂਰਾ ਕਰ ਦੇਵੇਗਾ। ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਉਹਨਾਂ ਦੇ ਜਲਦੀ ਵਿਆਹ ਹੋ ਜਾਣਗੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।